ਹਲਕਾ ਦਸੂਹੇ ਦੇ ਅਧੀਨ ਆਉਣ ਵਾਲਾ ਪਿੰਡ ਸਿਪਰੀਆਂ, ਦੱਸਦੀ ਹਾਜੀਪੁਰ ਤੋਂ ਦਸੂਹਾ ਰੋਡ ਅੱਡਾ ਸਿਪਰੀਆਂ ਦੇ ਵਿੱਚ ਖੁੱਲ੍ਹ ਰਿਹਾ ਸੀ ਸ਼ਰਾਬ ਦਾ ਠੇਕਾ ਤੇ ਦੱਸਦੀ ਏ ਇਹ ਪਿੰਡ ਵਾਲੇ ਵੱਲੋਂ ਅਤੇ ਪੰਚਾਇਤ ਵੱਲੋਂ ਇਹ ਵਿਰੋਧ ਕੀਤਾ ਜਾ ਰਿਹਾ ਹੈ ਇਸ ਠੇਕੇ ਦਾ, ਕਿ ਇਸ ਠੇਕੇ ਨੂੰ ਇਹ ਨਹੀਂ ਖੁੱਲ੍ਹਣ ਦਿੱਤਾ ਜਾਵੇਗਾ। ਬਾਕੀ ਕੀ ਕਿਹਾ ਉੱਥੋਂ ਦੀਆਂ ਇਹ ਬੀਬੀਆਂ ਨੇ ਤੇ ਸਰਪੰਚ ਸਾਹਿਬ ਨੇ, ਇਹ ਤੁਸੀਂ ਵੀ ਇਹ ਸੁਣੋ।
ਇਦਾਂ ਨਹੀਂ ਹੋਣੀ ਚਾਹੀਦੀ। ਅਸੀਂ ਠੇਕਾ ਨਹੀਂ ਇੱਥੇ ਖੁੱਲਣ ਦੇਣਾ, ਅਸੀਂ ਤੋੜ ਫੋੜ ਕਰਨੀ। ਨਹੀਂ ਤਾਂ ਜੇ ਨਹੀਂ ਮੰਨਣਾ, ਪ੍ਰਸ਼ਾਸਨ ਮੰਨ ਜਾਏ ਸਾਡੀ ਗੱਲ ਤਾਂ ਠੀਕ ਆ, ਜੇ ਨਹੀਂ ਮੰਨਣੀ ਤਾਂ ਅਸੀਂ ਠੇਕਾ ਤੋੜ ਤਾੜ ਕੇ ਉਹ ਬੁੜੀਆਂ ਨਾ ਤੋੜਨਾ। ਅਸੀਂ ਨਹੀਂ ਖੁੱਲਣ ਦੇਣਾ। ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਉਹ ਕਿਉਂ ਲਾਉਂਦੇ ਆ? ਬੱਚੇ ਪੜ੍ਹੇ ਲਿਖਿਆ, ਇਹਨਾਂ ਨੇ ਪੜ੍ਹਨ ਨਹੀਂ ਦੇਣਾ ਬੱਚਿਆਂ ਨੂੰ। ਅਸੀਂ ਇਹ ਗੱਲ ਨਹੀਂ ਹੋਣ ਦੇਣੀ। ਤਾਂ ਹੱਥ ਜੋੜ ਕੇ ਬੇਨਤੀ ਆ, ਮੈਂ ਐਮਐਲਏ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ, ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਭਾਈ ਸਾਡੇ ਇੱਥੇ ਨਸ਼ਿਆਂ ਤੇ ਅਸੀਂ ਠੇਕਾ ਨਹੀਂ ਉਹ ਖੋਲਣ ਦੇਣਾ, ਸਾਡੇ ਇੱਥੇ ਖੁੱਲਣਾ ਨਹੀਂ ਚਾਹੀਦਾ, ਠੀਕ ਨਹੀਂ?
ਮਾਮਲਾ ਪੂਰਾ ਇਹ ਜੀ, ਇਹ ਸਾਡੇ ਪਿੰਡ ਬਿਨਾ ਮਰਜ਼ੀ ਤੋਂ, ਬਿਨਾ ਕਿਤੇ ਇਤਲਾਹ ਤੋਂ, ਬਿਨਾ ਪੰਚਾਇਤ ਤੋਂ ਧੱਕੇ ਨਾਲ ਠੇਕਾ ਖੋਲਿਆ ਜਾ ਰਿਹਾ। ਅਗਰ ਇਹਨਾਂ ਕੋਲ ਕੋਈ ਪਰਮਿਸ਼ਨ ਹੈਗੀ ਜਾਂ ਕੁਝ ਵੀ ਹੈਗਾ, ਕੋਈ ਵੀ ਚੀਜ਼ ਹੈਗੀ, ਤਾਂ ਸਾਰੇ ਪਿੰਡ ਨਾਲ ਆ ਕੇ ਤੇ ਇੱਥੇ ਡਿਸਕਸ ਕਰਨ, ਸਾਨੂੰ ਦੱਸਣ ਪਰਮਿਸ਼ਨ ਕਿਸ ਬੰਦੇ ਨੇ ਦਿੱਤੀ ਹੈ। ਪੰਜਾਹ ਸਾਲ ਹੋ ਗਏ ਸਾਡੇ ਪਿੰਡ ਵਿੱਚ ਠੇਕਾ ਹੈ।
ਸਰ, ਅੱਜ ਠੇਕਾ ਖੋਲ੍ਹਿਆ ਜਾ ਰਿਹਾ ਸਿਪਰੀਆਂ ਵਿੱਚ ਔਰ ਵਿਰੋਧ ਕੀਤਾ ਗਿਆ ਹੈ, ਕੀ ਹੈ ਹੁਣ ਮਾਮਲਾ ਪੂਰਾ ਇਹ?
ਮਾਮਲਾ ਇਹ ਹੈ ਵੀ ਇਹ ਠੇਕਾ ਸਰਕਾਰ ਤੋਂ ਮਨਜ਼ੂਰਸ਼ੁਦਾ ਠੇਕਾ ਸੀਗਾ। ਪਿੰਡ ਵਾਲਿਆਂ ਨੂੰ ਇਤਰਾਜ਼ ਵੀ ਇਹਨਾਂ ਦੀ ਸਹਿਮਤੀ ਨਹੀਂ ਲਈ ਗਈ ਇਹਦੇ ਵਿੱਚ, ਇਹ ਤਾਂ ਕਰਕੇ ਇਤਰਾਜ਼ ਸੀ। ਇਹਨਾਂ ਦਾ ਮੈਂ ਮੰਗ ਪੱਤਰ ਲੈ ਲਿਆ, ਹੁਣ ਮੈਂ ਆਪਣੇ ਹਾਇਰ ਅਥਾਰਟੀ ਨੂੰ ਦੱਸੂਗਾ ਇਹਦੇ ਬਾਰੇ ਜਾ ਕੇ, ਠੀਕ ਹੈ ਨਾ? ਜੋ ਫੈਸਲਾ ਉਹ ਲਓਗੇ ਉਹ ਇਹਨਾਂ ਨੂੰ ਸਭ ਪਰੀ ਹੋਊਗਾ ਜੀ।
ਵਾਸੀਆਂ ਵੱਲੋਂ ਇਹ ਕਹਿ ਰਿਹਾ ਵੀ ਠੇਕਾ ਖੋਲ੍ਹਣ ਨਹੀਂ ਦੇਣਾ ਸੀ।
ਇਹਨਾਂ ਨੂੰ ਪਹਿਲਾਂ ਤਰਾਈ ਕਰਨਾ ਚਾਹੀਦਾ ਸੀ ਨਾ ਜਦੋਂ ਖੋਲ੍ਹਣਾ ਸੀਗਾ। ਹੁਣ ਖੋਲ੍ਹਣ ਤੋਂ ਬਾਅਦ ਇਹਨਾਂ ਨੇ ਤਰਾਈ ਕੀਤਾ ਨਾ, ਖੋਲ੍ਹਣ ਤੋਂ ਪਹਿਲਾਂ ਤਰਾਈ ਕਰਨਾ ਚਾਹੀਦਾ ਸੀਗਾ।
ਹੁਣ ਮੰਗ ਪੱਤਰ ਦਿੱਤਾ ਗਿਆ ਪਿੰਡ ਵਾਸੀਆਂ ਨੂੰ?
ਹਾਂ, ਮੰਗ ਪੱਤਰ ਦਿੱਤਾ ਗਿਆ। ਇਹ ਮੈਂ ਆਪਣੇ ਹਾਇਰ ਅਥਾਰਟੀ ਨੂੰ ਦੱਸੂਗਾ। ਹਾਇਰ ਅਥਾਰਟੀ ਹੁਣ ਜਿੱਦਾਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਗੇ, ਮੈਂ ਉਹਨਾਂ ਦੇ ਅਕੋਰਡਿੰਗਲੀ ਕਰ ਲਵਾਂਗਾ।